ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਿੰਡ ਧੌਲੇ ਪਹੁੰਚੇ ਜੀ। ਦੋ ਤੁਹਾਨੂੰ ਵਹਿੜਾਂ ਦਿਖਾਵਾਂਗੇ, ਇੱਕ ਦਿਖਾਵਾਂ ਸੂਈ ਸਵਾਈ, ਜੇਰ ਆਪਣੇ ਸਾਹਮਣੇ ਡਿੱਗੀ ਆ, ਆਹ ਪਈ ਆ ਜੀ ਕੰਪਲੀਟ ਜੇਰ, ਤੇ ਇੱਕ ਦਿਖਾਵਾਂਗੇ ਗੱਭਣ ਟੌਪ ਦੀਆਂ ਦੋਨੇ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਆਜੋ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਚਮਕੌਰ ਕਿਵੇਂ ਹੋ?
ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਜ਼ਿਲ੍ਹਾ ਬਰਨਾਲਾ। ਓਕੇ,
ਜਦੋਂ ਆਪਣੇ ਪਿੰਡ ਆਉਣਾ, ਗੂਗਲ ਤੇ ਸਰਚ ਮਾਰ ਕੇ ਅੜੀਸਰ ਗੁਰਦੁਆਰਾ ਭਰ ਕੇ ਆ ਜਾਓ, ਜਦੋਂ ਮਰਜ਼ੀ ਆ ਜਾਓ ਵੀਰੇ।
ਅੱਜ ਵੀਰੇ ਦੋ ਵਹਿੜਾਂ ਦਿਖਾ ਰਹੇ ਆ,
ਆਪਾਂ ਬੈਠਾ ਤਾਂ ਆਪਣੇ ਕੋਲ 7-8 ਵੀ ਖੜੀਆਂ ਨੇ, ਮੈਂ ਪਰ ਆਪਾਂ ਦਿਖਾਉਣੀ ਸਿਲੈਕਟਡ ਹੀ ਪਾਵਾਂ, ਦੋ ਪਾਵਾਂਗੇ ਵੀਰੇ।
ਪਰ ਸਿਲੈਕਟਡ ਜੀਆਂ ਪਾਉਣੀਆਂ। ਓਕੇ ਜੀ, ਤੇ ਜੇ ਆ ਪਈ ਕੰਪਲੀਟ ਜੀ।
ਪ੍ਰੋਪਰ ਜੇ ਜੂਰ ਪ੍ਰੋਪਰ ਉਹ ਪਈ ਆ, ਬੱਸਾ ਦੇ ਮੂਹਰੇ ਖੜਾਗਾ ਤੇ ਕੰਮ ਓਕੇ ਆ ਹੁਣ ਤਾਂ ਵੀਰੇ ਦਾ।
ਓਕੇ ਓਕੇ ਆ। ਤੇ ਵੀਰੇ ਕਿੰਨਾ ਕੁ ਦੁੱਧ ਕੱਢ ਦੂ ਤੇ ਕਿਹੜਾ ਸੂਆ?
ਭਲੂਣ ਨੇ ਵੀਰੇ 20 ਕਿਲੋ ਦੁੱਧ ਕਿਹਾ ਹੋਇਆ ਮਾਲਕ ਨੇ ਮੈਨੂੰ ਤਾਂ ਵੀਰੇ।
ਤੇ ਆਪੇ ਪਾਉਂ ਦੀ 5 ਕਿਲੋ ਮੰਨੇ, ਪਾਉਂ ਦੀ
ਅਗਲਾ ਕਿੰਨਾ ਮਰਜ਼ੀ ਮੰਨ ਕੇ ਲੈ ਲੈਣਾ ਬਈ, 5 ਮੰਨ ਲਏ, 10 ਮੰਗ ਲਏ, 15 ਮੰਨ ਲਏ, ਉਹ ਅਗਲਾ ਮੰਨਣਾ, ਆਪਾਂ ਨੂੰ 20 ਦੱਸਿਆ ਉਹਨੇ ਵੀਰੇ ਨੇ।
ਕੱਢੋ ਜੀ ਨੂੰ ਬਾਹਰ ਨੂੰ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ। ਤੇ ਇੱਕ ਵੱਛੀ ਆ ਗਈ ਇੱਕ ਨੰਬਰ।
ਤੇ ਥਣ ਲੇਵਾ ਬਸ ਦੱਸਣ ਦੀ ਲੋੜ ਨਹੀਂ ਆਪਣਾ।
ਥਣ ਲੇਵਾ ਦੱਸਣ ਦੀ ਲੋੜ ਨਹੀਂ, ਜੇਰ ਪੈ ਕੇ ਹਟੀ, ਮਾੜੀਆਂ ਮੋਟੀਆਂ ਧਾਰਾਂ ਧੂਰਾਂ ਹੀ ਮਾਰ ਕੇ ਬਾਈ ਨੇ ਦੇਖਣੀਆਂ, ਹੋਰ ਕੱਢਿਆ ਕੁਛ ਨਹੀਂ ਇਹ ਚੋਂ।
ਹਾਂ ਹਾਂ, ਦੇਖਿਆ ਵੀ ਪੋਲੀ ਪਾਜੀ ਦੇਖਿਆ, ਉਹ ਇੱਕ ਨੰਬਰ ਆ। ਮੈਂ ਕਿਹਾ 2-4 ਕਿਲੋ ਦੁੱਧ ਕੱਢਿਆ, ਉਹ ਕੋਈ ਨਹੀਂ ਮੈਂ ਕੱਢਿਆ ਕੁੱਢਿਆ ਹਲੇ।
ਤੇ ਹਵਾਨਾ ਇਹਦਾ ਗਵਾਹੀ ਭਰਦਾ ਜੀ, ਹੁਣ ਵੀ ਦੁੱਧ ਕੱਢਣ ਲੱਗ ਗਏ, ਚੰਗਾ ਕੱਢ ਦੂ।
ਹਾਂ ਬਿਲਕੁਲ ਵੀਰੇ,
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਵਜਨ ਇੰਨਾ ਕਾ ਪੂਰਾ ਫੁੱਲ।
ਲੋੜੇ ਦਾ ਜਵਾਨੀ ਆ।
ਹਾਂਜੀ,
ਹਾਂ ਫੁੱਲ ਤੇ ਦੇਖੀ ਗਾੜੀ ਵਸਾੜੀ ਗਿੱਟ ਗਿੱਟ ਤੇ ਲਈ ਫਿਰਦੀ ਆ ਵੀਰੇ।
ਜਮਾ ਜਮਾ ਜਮਾ।
ਜਿਹਦੀ ਗਾਂ ਦੀ ਗਾੜੀ ਵਸਾੜੀ ਬਰਾਬਰ ਦੀ ਹੈ ਦੁੱਧ, ਉਹੀ ਵਧੀਆ ਕੱਢੂ ਵੀਰੇ ਹਨਾ।
ਉਹ ਨਹੀਂ ਕੱਢਣਾ, ਉਹ ਨਹੀਂ ਕੱਢਣਾ।
ਹਾਂ
ਚਾਰ ਚਫੇਰੇ ਦੀ ਇੱਕ ਨੰਬਰ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ। ਅੱਜ ਹੀ ਤੁਸੀਂ ਲਿਜਾ ਕੇ ਜੋ ਚੋਂਗੇ ਚੰਗੇ ਇਹਨੇ ਬਹੁਤਾ ਕੱਢਣਾ।
ਹਾਂ, ਨਾ ਇਹਨੂੰ ਇਹ ਕੋਈ ਆਖਣ ਮੰਨਣਾ ਚਾਹੀਦੀ ਕਰਮ ਵਾਲੀ।
ਲੈ ਚਲੋ ਜੀ, ਐ ਆਹ ਦੇਖੋ ਜੀ।
ਤੇ ਸੀਲ ਠੰਡੀ ਤਾਂ ਤੈਨੂੰ ਬਾਅਦ ਜਿੱਥੇ ਕਹੇ ਲੈ ਉੱਥੇ ਖੜ ਗਈ ਲੈ।
ਯਾਰ ਥਣਾਂ ਦਾ ਗੈਪ ਗੇਠ ਗੇਠ ਪੈਂਦੀ ਆ ਚਾਰ ਚਫੇਰੇ।
ਹਾਂ, ਮੂਹਰੇ ਗਾੜੀ ਵਸਾੜੀ ਬਾਹਲੀ ਚੰਗੀ ਆਸ ਲਾ ਵੀਰੇ ਗਾਂ ਜਿਹਨੂੰ ਕਹਿੰਦੇ ਨੇ
ਲੈ ਚਲੋ ਜੀ। ਬਾਕੀ ਦੇ ਯਾਰ ਕੁਆਲਿਟੀ ਚਾਰ ਚਫੇਰੇ ਦੀ ਚੰਗੀ ਤੇ ਥਣ ਗੁੱਲੇ ਵਾਲਾ ਮੋਟਾ।
ਜਮਾ ਬਿਲਕੁਲ ਜਮਾ ਮੁੱਠੀ ਮੁੱਠੀ ਵਾਲਾ ਥਣ ਲੱਗਿਆ ਵੀਰੇ।
ਜਮਾ ਜਮਾ ਜੀ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਜਮਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਸੀਲ ਠੰਡੀ ਸਲੱਗ ਬੜੀ ਆ ਬਾਈ ਯਾਰ ਬੱਸੀ
ਆਹ ਦੇਖੋ ਜੀ, ਜੇਰ ਕੰਪਲੀਟ, ਕਿਉਂਕਿ
ਪ੍ਰੋਪਰ। ਹੁਣ ਤਾਂ ਬਸ ਜਾ ਕੇ ਬਸ ਇੱਕ ਬਾਲਟੀ ਚੱਕ ਚੱਕ ਕੇ ਚੋਣੀ ਹੋਈ ਹੁਣ ਤਾਂ ਬਾਈ ਯਾਰ, ਹੋਰ ਸਾਰਾ ਕੰਮ ਓਕੇ ਆ।
ਬਾਕੀ ਦੀ ਗੱਲ ਜੇਰ ਬੈਠ ਦੀ ਸਹੀ ਪੈ ਜੇ ਨਾ ਬਸ।
ਹਾਂ ਬਿਲਕੁਲ, ਸੀਲ ਠੰਡੀ ਦਾ ਬਾਹਲੀ ਆ ਭਰਾ, ਜਿੱਥੇ ਮਾੜਾ ਹੱਥ ਮਾਰ ਉੱਥੇ ਹੀ ਖੜ ਜਾਂਦੀ ਆ।
ਓਕੇ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਚਾਰ ਚੁਫੇਰੇ ਤੁਹਾਨੂੰ ਥਣ ਦਿਖਾ ਦਈਏ ਇਹਦੇ ਮੂਹਰਲੀ ਗਾੜੀ ਪਛਾੜੀ ਸਾਰੇ।
ਇੱਕ ਨੰਬਰ ਆ ਵੀ ਦੋਨੇ ਪਾਸੇ ਲੈ।
ਆਹ ਦੇਖੀ। ਹਾਂਜੀ ਬਾਈ, ਕੀ ਪੈਸੇ ਆ ਇਹਦੇ
ਮੁੱਲ ਦਾ ਇਹ ਜੀ ਵੀਰੇ 95 95 ਵੀ ਆਪਾਂ ਵੇਚੇ ਹੋਏ ਨੇ, ਸਿਰਫ 82,000 ਦੀ ਬੱਸੀ ਦੇ ਦਾਂਗੇ ਆਪਾਂ ਯਾਰ। ਬਸ ਦੇ ਕੇ ਤੋਰਾਂਗੇ ਭਰਾ ਜਿਹੜੇ ਬੰਦਾ ਲੈਣ ਵਾਲਾ ਹੋਇਆ।
ਮਾਨਦਾਨ ਵਿੱਚੋਂ? ਓਕੇ ਜੀ, ਤੇ
ਤੇ ਗਾੜੀ ਵਸਾੜੀ ਤੇ ਰੰਗ ਰੁੰਗ ਬੜਾ ਸੋਹਣਾ ਲੱਗਦਾ। ਦੇਖੀ ਦੇਖੀ ਲੇਵਾ ਗੁੜ ਦਾ ਕੱਟਾ ਕੈਸਾ ਲੱਗਿਆ ਵੀਰੇ ਇਹਦੇ।
ਜਮਾ ਜਮਾ ਜਮਾ। ਤੇ 2 ਨੰਬਰ ਬਾਈ ਲਿਆਓ।
2 ਨੰਬਰ ਨੇ ਵੀਰੇ 15 ਤੋਂ 16 ਕਿਲੋ ਦੁੱਧ ਕਢਾਇਆ, ਆਪਣੇ ਨਾਲ ਲੱਗੇ ਪਿੰਡ ਤੋਂ ਲਈ ਆ ਮੈਂ ਬੈੜਾ, ਤੇ ਬਸ 15-16 ਕਿਲੋ ਹੀ ਮੰਨ ਕੇ ਲੈ ਲੈ ਵੀਰੇ।
ਓਕੇ ਜੀ, ਨਾਲ ਲੱਗ। ਓਕੇ,
ਮੂੰਹ ਦੀ ਕੁਆਲਿਟੀ ਦੇਖੀ, ਨਸਲ ਕੁਆਲਿਟੀ ਕਿੱਦਾਂ ਦੀ ਹੈ ਵੀਰੇ।
ਕੀ ਰੇਟ ਆ ਗਿਆ ਇਹਦਾ?
ਇਹ ਸਿਰਫ 62,000 ਦੀ ਦੇ ਦਾਂਗੇ, ਸਿਰਫ 62 ਦੀ।
ਓਕੇ
ਹਫ਼ਤਾ ਕੁ ਸਾਹਮਣੇ ਭਰਾ ਮੇਰਿਆ।
ਓਕੇ। ਬਾਕੀ ਦੀ ਗੱਲ ਯਾਰ ਮੱਝਾਂ ਵਰਗਾ ਦੁੱਧ ਪਾਉਣਾ ਇਹਨੇ ਹਨਾ, ਚੰਗਾ ਮੱਝਾਂ ਵਰਗਾ ਦੁੱਧ ਪਾਉਣਾ ਬੱਚੀ ਨੇ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਵੀਰੇ। ਤੇ ਬੁਲਬੁਲ ਦਾ ਬੱਚਾ ਹੀ ਦੇਖੀ ਹੈ,
ਆਹ ਦੇਖੋ ਜੀ ਕੁਆਲਿਟੀ ਦੇਖੋ, ਨਸਲ ਕੁਆਲਿਟੀ ਇੱਕ ਨੰਬਰ, ਚਾਰ ਚਫੇਰੇ ਦੀ ਇੱਕ ਨੰਬਰ।
ਦੇਖ ਵੀਰੇ ਤੋਰਾ ਤੂਰਾ ਐ ਪਏ ਚਾਰੇ ਪਾਸੇ ਇੱਕੋ ਜਿੱਕੀ ਵੀਰੇ।
ਮੋੜ ਲਿਓ ਜੀ।
ਮੋੜ ਲਿਓ। ਆ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ।
ਬਿਲਕੁਲ, ਦੇਖੀ ਲੈ, ਫੇਸ ਦੀ ਕੁਆਲਿਟੀ ਤਾਂ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਬਾਕੀ ਚੰਗੀਆਂ ਬੱਚੀਆਂ ਚੋਂ ਆ ਗਈ, ਕੋਈ ਉਵੇਂ ਨਹੀਂ ਹੈਗਾ ਵੀ ਟੁੱਟੀ ਮਰੀ।
ਹਾਂ, ਛੋਟੀ ਜਿਹੀ ਨਹੀਂ, ਮਰੀ ਜਿਹੀ ਨਹੀਂ ਹੈਗੀ ਵੀਰੇ ਹਨਾ।
ਓਕੇ ਆ ਜਮਾ ਗੱਲਬਾਤ।
ਭਾ ਤੋਕੜਾਂ ਵਾਲਾ ਜੀ 62,000 ਦੀ ਦੇ ਦਾਂਗੇ।
ਕਿੰਨੇ ਕੁ ਦਿਨ ਕੱਟ ਜੂ ਬਾਈ?
ਵੀਰੇ ਹਫਤਾ ਕੇ ਗਿਆ ਜੀ ਮਾਲਕ ਨੇ, ਕਦੋਂ ਵੱਧ ਮੰਨ ਲਿਓ ਆ, ਚਾਰ ਮਣ ਵੱਧ ਮੰਨ, ਚੰਗੀ ਜੀ ਜਿੰਨਾ ਵੱਧ ਲਊਗਾ ਨਾ।
ਜਿੰਨੇ ਵੱਧ ਲਓ, ਇਹ ਗੱਲ ਜਮਾ ਜਾਇਜ਼ ਆ। ਆਹ ਦੇਖੋ ਜੀ, ਉਹ ਨਹੀਂ ਚੰਗਾ।
ਜਿੰਨੇ ਆਪਾਂ ਨੂੰ ਵੱਧ ਲਊਗੀ ਉਨੇ ਚੰਗਾ ਵੀਰੇ ਆਪਾਂ ਨੂੰ।
ਤੇ ਥਣ ਥੁਣ ਦੀ ਸਾਫ ਆ ਵੀਰੇ ਜਮਾ?
ਬਿਲਕੁਲ ਇੱਕੋ ਜਮਾ ਇੱਕ ਨੰਬਰ ਆ ਵੀਰੇ ਇਹਦਾ।
ਓਕੇ ਜੀ, ਥਣ ਭਾਂਡੇ ਦੀ ਪੂਰੀ ਸਾਫ।
ਥਣ ਦੀ ਆਪਾਂ ਮਾੜੀ ਲੈਣੀ ਨਹੀਂ ਵੀਰੇ ਹਨਾ।
ਓਕੇ ਜੀ, ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ। ਬਾਕੀ ਦਾ 62,000 ਰੁਪਇਆ ਜਮਾ ਜਾਇਜ਼ ਰੇਟ ਹੈ ਨਾ।
ਤੇ ਸੀਲ ਠੰਡੀ ਬਾਲੀ ਆ ਭਲਾ, ਦੇਖੀ ਲੈ,
ਜਮਾ ਸੀਲ ਠੰਡੀ। ਓਕੇ ਜੀ,
ਸਾਡੇ ਖੜੇ ਇੱਕ ਮਿੰਟ ਲਈ ਤੈਨੂੰ ਦਿਖਾ ਲੈ,
ਆਹ ਦੇਖੋ ਜੀ, ਹੁਣ ਦੇਖੋ ਥਣ ਭਾਂਡਾ। ਆ ਥਣ, ਬਹੁਤ ਸੋਹਣੇ ਥਣ ਹਨ।
ਦੇਖੀ ਥਾਨ ਲੈ, ਤੇ ਗਿੱਠੀ ਲੈ,
ਓਕੇ ਜੀ, 62,000।
ਸਿਰਫ 62,000 ਦੀ ਦੇ ਦਾਂਗੇ ਵੀਰੇ। ਦੇਖੀ ਮੂੰਹ ਦੀ ਕੁਆਲਿਟੀ ਹੱਦੋਂ ਵੱਧ ਚੰਗੀ, ਦੇਖੀ ਲੈ ਦੇਖ।
ਓਕੇ, ਬੰਟਿਆਂ ਵਰਗੀਆਂ ਅੱਖਾਂ ਹਨਾ।
ਹਾਂ,
ਤੇ ਇੱਧਰ ਤੁਹਾਨੂੰ ਦਿਖਾਤੀ ਤੋਹਫਾ ਪੂਰਾ ਚੰਗਾ।
ਉਹ ਤੋਹਫਾ 82 ਵੀਰੇ, 82,000 ਦੇ ਦਾਂਗੇ ਵੀਰੇ ਦਾ।
ਜਮਾ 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 ਯਾਰ, ਮੈਂ ਕਿਹਾ ਯਾਰ ਬੋਲਣ ਦੀ ਲੋੜ ਹੀ ਨਹੀਂ ਵੀਰ ਯਾਰ, ਇੰਨਾ ਥਣ ਤੇ ਲੇਵਾ ਇਹਨੂੰ ਚੰਗਾ ਕਰਮਾ ਇਹਨੂੰ
ਦੇਖੀ ਗਾੜੀ ਪਸਾੜੀ ਆ ਪਏ ਚਾਰੇ ਪਾਸੋਂ ਗੁਲਾਬੀ ਥਣ ਲੱਗਿਆ ਮੁੱਠੀ ਵਾਲਾ। ਹਾਂ, ਰੱਬ ਦੀ ਉਮਰ ਲਾਵੇ ਵਧੀਆ, ਨਾ ਇਹ ਬਿਮਾਰ ਹੋਣਾ ਸਿਰ ਨਾ ਸਿਆਲ 'ਚ ਵੀ ਨਜ਼ਾਰੇ ਤੋਂ ਗਰਮੀ 'ਚ ਵੀ ਰਹਿਣਾ ਵੀਰੇ।
ਨਹੀਂ ਹੋਣ ਵਾਲੀ ਬਿਮਾਰ। ਤੇ ਬਾਕੀ ਦੋ ਬੈੜਾਂ ਦੋਨੇ ਤੁਹਾਨੂੰ ਦਿਖਾ ਦਾਂਗਾ।
ਹਾਂਜੀ ਹਾਂਜੀ,
ਨੰਬਰ ਬਾਈ ਫੇਰ ਬੋਲ ਦਿਓ।
ਨੰਬਰ 9779475640, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਧੰਨਵਾਦ।